ਸਾਨੂੰ ਸਰਕਾਰ ਤੇ ਭਰੋਸਾ ਨਹੀਂ ਹੈਗਾ, ਸਾਨੂੰ ਇਹਨਾਂ ਐਂਗਲਾਂ ਤੇ ਭਰੋਸਾ ਹੈ। ਦੇਖੋ, ਇਹਦਾ ਘੱਟੋ ਘੱਟ ਵੀ ਦੋ ਢਾਈ ਕੁਇੰਟਲ ਤੇ ਬੈੱਡ ਦਾ ਹੈ। ਮੈਡਮ, ਤੁਸੀਂ ਵੀ ਉੱਪਰ ਆ ਜਾਓ।
ਇਹ ਸਾਡੀ ਪੀਟੀ ਤੁਸੀਂ ਕਰਾ ਰਹੇ ਹੋ।
ਤੁਹਾਡੀ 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 ਗਰੰਟੀ ਹੈ ਉੱਤੇ ਆਉਣ ਦਾ, ਤੁਹਾਡਾ ਇੰਸ਼ੋਰੈਂਸ ਪੱਕੀ ਹੈ, ਤੁਸੀਂ ਬੈਠ ਕੇ ਦੇਖੋ।
ਤੁਸੀਂ ਸੋਚ ਰਹੇ ਹੋਗੇ ਕਿ ਪਿੱਛੇ ਜੋ ਫਰਨੀਚਰ ਹੈਗਾ ਉਹ ਐਂਗਲ 'ਚ ਕਿਉਂ ਖੜਾ ਹੈ, ਔਰ ਤੁਸੀਂ ਦੱਸੋ ਇਹ ਹੈ ਦੇਸੀ ਜੁਗਾੜ, ਕਿਉਂਕਿ ਮੀਂਹ ਬਹੁਤ ਪੈਂਦਾ ਤਾਂ ਉਹਦੇ ਵਿੱਚ ਫਲੱਡਸ ਹੋ ਜਾਂਦੇ ਹੈ। ਉਸ ਕਰਕੇ Patiala ਵਿੱਚ ਕਈ ਰੈਜ਼ੀਡੈਂਟਸ ਨੇ ਉਹਨਾਂ ਨੇ ਦੇਸੀ ਜੁਗਾੜ ਕੀਤਾ। ਕਿਸੇ ਨੇ ਬ੍ਰਿਕ ਵਾਲ ਲਾਈ ਹੈ, ਕਿਸੇ ਨੇ ਫਲੱਡ ਗੇਟ ਲਾਏ ਨੇ, ਔਰ ਇਹ ਇੱਥੇ ਅਮਰਜੀਤ ਵੜੈਚ ਤੱਕ ਘਰ ਹੈ। ਇਹਨਾਂ ਨੇ ਐਂਗਲਸ, ਇਹ ਆਇਰਨ ਐਂਗਲ ਨੇ, ਔਰ ਪੰਤਾਲੀ ਹਜ਼ਾਰ ਰੁਪਏ ਖਰਚ ਕੇ ਇਹ ਐਂਗਲਸ ਬਣਾ ਕੇ ਫਰਨੀਚਰ ਨੂੰ ਬਚਾਉਣ ਦੀ ਕੋਸ਼ਿਸ਼ ਕੀ ਹੈ। ਸਰ, ਕਿਸ ਤਰ੍ਹਾਂ ਦਾ ਮੀਂਹ ਪੈਂਦਾ ਹੈ, ਕਿਸ ਤਰ੍ਹਾਂ ਦਾ ਪੂਰਾ ਜੁਗਾੜ ਤੁਸੀਂ ਕੀਤਾ ਔਰ ਕੀ ਸੋਚ ਕੇ ਕੀਤਾ ਹੈ?
ਸੰਧੂ ਜੀ, ਇਸ ਤਰ੍ਹਾਂ ਹੈ ਕਿ ਲਾਸਟ ਈਅਰ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਤਕੜਾ ਫਲੱਡ ਆਇਆ ਸੀ ਔਰ ਸਾਡੇ ਆਪਾਂ ਜਿੱਥੇ ਖੜੇ ਆ ਇੱਥੇ ਦੋ ਦੋ ਢਾਈ ਢਾਈ ਫੁੱਟ ਪਾਣੀ ਸੀ ਔਰ ਸਾਡਾ ਇਹ ਸਾਰੇ ਹੀ ਤਕਰੀਬਨ ਫਰਨੀਚਰ ਫਰਨੀਚਰ ਜਿਹੜਾ ਉਹ ਬਰਬਾਦ ਹੋ ਗਿਆ ਸੀ। ਤਿੰਨ ਤੋਂ ਚਾਰ ਲੱਖ ਦਾ ਫਰਨੀਚਰ ਹੈ, ਇਹ ਬਰਬਾਦ ਹੋ ਗਿਆ ਸੀ। ਅਸੀਂ ਦੁਬਾਰੇ ਇਹਨੂੰ ਬਣਾਇਆ, ਲੇਕਿਨ ਜਿੱਥੋਂ ਫਲੱਡ ਆਇਆ ਸੀ ਉੱਥੇ ਹਾਲੇ ਸਰਕਾਰ ਨੇ ਕੋਈ ਰਿਪੇਅਰ ਵਰਕ ਨਹੀਂ ਕੀਤਾ, ਕੋਈ ਐਸਾ ਕੰਮ ਨਹੀਂ ਕੀਤਾ ਕਿ ਸਾਨੂੰ ਯਕੀਨ ਹੋਵੇ ਸਰਕਾਰ ਦੇ ਉੱਤੇ ਕਿ ਜੀ ਬਹੁਤ ਕੰਮ ਕਰ ਦਿੱਤਾ ਗਿਆ ਤੇ ਇਸ ਕਰਕੇ ਇਸ ਵਾਰੀ ਫਲੱਡ ਨਹੀਂ ਆਏਗਾ। ਸੋ ਅਸੀਂ ਉਹ ਦੇਖਣ ਤੋਂ ਬਾਅਦ ਫਿਰ ਸਾਨੂੰ ਡਰ ਹੋਇਆ। ਸਾਰੇ ਸਾਰੇ ਹੀ ਰੈਜ਼ੀਡੈਂਟਸ ਨੇ, ਚਾਹੇ Patiala ਦਾ ਅਰਬਨ ਅਸਟੇਟ ਹੈ, ਚੁਨਾਰ ਬਾਗ ਹੈ, ਗੋਬਿੰਦ ਬਾਗ ਹੈ, ਨਾਲ ਕਲੋਨੀਆਂ ਨੇ, ਸਾਰੇ ਲੋਕੀ ਕਰ ਰਹੇ ਨੇ। ਸੋ ਅਸੀਂ ਸੋਚਿਆ ਕਿ ਇਸ ਵਾਰ ਜੇ ਫਲੱਡ ਆਉਂਦਾ ਤਾਂ ਫਿਰ ਅਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ। ਸੋ ਸੋਚਦੇ ਰਹੇ, ਸੋਚਦੇ ਰਹੇ, ਅਲਟੀਮੇਟਲੀ ਫਾਈਨਲੀ ਇਹ ਤੇ ਆ ਕੇ ਜ਼ੀਰੋ ਹੋਇਆ ਕਿ ਅਸੀਂ ਡੈਸਕ ਬਣਾਈਏ ਔਰ ਇਹ ਡੈਸਕ ਦੇ ਨਾਲ ਇਹ ਚਾਰ ਪੰਜ ਬੰਦਿਆਂ ਨੇ ਜਿਹੜਾ ਉਹ ਚੁੱਕਿਆ ਇਹਨਾਂ ਨੂੰ। ਇਹ ਡੈਸਕ ਅਸੀਂ ਬਣਵਾ ਕੇ ਲਿਆਂਦੇ ਆ ਚਾਰ ਚਾਰ ਲੱਖ ਦੇ ਹੋਏ।
ਤੁਸੀਂ ਚੁੱਕ ਕੇ ਦਿਖਾਓ। ਇਹ ਦੇਖੋ ਜੀ, ਇਹ ਹੈ ਅਸਲੀ ਜੁਗਾੜ ਹੈ ਨਾ।
ਇਹ ਦੇਖੋ, ਤੁਸੀਂ ਇਹਨੂੰ ਜਿੰਨਾ ਮਰਜ਼ੀ ਹਿਲਾ ਲਓ ਮੈਡਮ, ਤੁਸੀਂ ਦੇਖੋ ਮੈਂ ਕਿੱਡੇ ਜ਼ੋਰ ਨਾਲ ਹਿਲਾ ਰਿਹਾ, ਇਹ ਹਿੱਲ ਨਹੀਂ ਸਕਦੇ, ਡਿੱਗ ਨਹੀਂ ਸਕਦੇ, ਕਿਉਂਕਿ ਇਹ ਐਂਗਲ ਬਹੁਤ ਸਟਰੋਂਗ ਹੈ। ਫਿਰ ਜਿਹੜਾ ਇਹਦਾ ਇਹ ਐਂਗਲ ਬਣਾਇਆ ਹੋਇਆ ਹੈ, ਇਹ ਸਾਰੇ ਚਾਰੇ ਐਂਗਲਾਂ ਦਾ, ਸਾਰੇ ਐਂਗਲਾਂ ਦੇ ਇੱਕੋ ਜਿਹੇ ਐਂਗਲ ਹੈ, ਤਾਂ ਕਿ ਇਹਦੇ ਉੱਤੇ ਬੇਸ ਦੇ ਉੱਤੇ weight ਹੈ ਜਿਹੜਾ ਉਹ ਬਿਲਕੁਲ ਬਰਾਬਰ ਆਇਆ। ਇੱਕ ਅਸੀਂ ਸੈਂਟਰ ਚਲਾ ਦਿੱਤਾ ਇਹਦੇ ਤਾਂ ਕਿ ਜਿਹੜਾ ਉਹ ਡਿੱਗੇ।
ਤੁਹਾਨੂੰ ਬੜਾ ਭਰੋਸਾ ਹੈ ਇਹਦੇ ਵਿੱਚ?
ਹੰਡਰਡ ਪਰਸੈਂਟ ਮੈਡਮ, ਸਾਨੂੰ ਸਰਕਾਰ ਸਾਨੂੰ ਸਰਕਾਰ ਤੇ ਭਰੋਸਾ ਨਹੀਂ ਹੈਗਾ, ਸਾਨੂੰ ਇਹਨਾਂ ਐਂਗਲਾਂ ਤੇ ਭਰੋਸਾ ਹੈ।
ਕਿੰਨਾ weight ਚੱਕ ਲੈਂਦਾ ਹੈ
ਦੇਖੋ, ਇਹਦਾ ਘੱਟੋ ਘੱਟ ਵੀ ਦੋ ਢਾਈ ਕੁਇੰਟਲ ਤੇ ਬੈੱਡ ਦਾ ਹੈ ਔਰ ਇਹਦੇ ਬੈੱਡ ਬਾਕਸ ਦਾ, ਕਿਉਂਕਿ ਇਹਦੇ ਵਿੱਚ ਕੱਪੜੇ ਵੀ ਨੇ, ਇਹਦੇ ਵਿੱਚ ਲੱਕੜ ਜਿਹੜੀ ਆ ਬੜੀ ਉਹ ਤਕੜੀ ਲੱਗੀ ਹੋਈ ਹੈ, ਇਸ ਕਰਕੇ ਇਹਦਾ ਦੋ ਢਾਈ ਕੁਇੰਟਲ ਦਾ ਟੋਟਲ ਭਾਰ ਇਹਦਾ।
ਇਹ ਬੈੱਡ ਬਾਕਸ? ਤੇ ਤੁਹਾਡੇ ਗੈਸਟ ਆਂਦੇ ਤੇ ਕਿੱਥੇ ਜਾਂਦੇ ਆ ਉਹ?
ਮੈਡਮ, ਗੈਸਟਾਂ ਨੂੰ ਹੁਣ ਪਤਾ ਕਿ ਇਹਨਾਂ ਦਿਨ ਜਿਹੜੇ ਆ ਉਹ ਫਲੱਡ ਆਏ, ਵੈਸੇ ਨਹੀਂ ਉਹਨਾਂ ਨੇ ਆਉਣਾ, ਪਰ ਜਿਵੇਂ ਆਉਣਗੇ, ਪੰਜਾਬੀ 'ਚ ਨਾ ਇੱਕ ਕਹਾਵਤ ਹੈ ਮੈਡਮ, ਚਮਗਿੱਦੜਾਂ ਦੇ ਘਰੇ ਉਹਨਾਂ ਦੇ ਕਹਿੰਦੇ ਮਹਿਮਾਨ ਚਲੇ ਗਏ, ਉਹ ਕਹਿੰਦੇ ਸਾਨੂੰ ਕਿੱਥੇ ਪਾਉਂਗੇ? ਉਹ ਕਹਿੰਦੇ ਜਿੱਥੇ ਅਸੀਂ ਲਟਕੇ ਆ ਉੱਥੇ ਤੁਸੀਂ ਲਟਕ ਜਾਓ।
ਹਾਂ,
ਸੋ ਜਿੱਥੇ ਅਸੀਂ ਪਵਾਂਗੇ ਉੱਥੇ ਉਹ ਪੈ ਜਾਣਗੇ।
ਤੇ ਇਹ ਬੈਠਣ ਦੀ ਜਗ੍ਹਾ ਹੈ, ਲੇਕਿਨ ਇਹ ਹੈ ਬੈੱਡ ਇਹਨਾਂ ਦਾ। ਸਰ, ਰੋਜ਼ ਕਿਸ ਤਰ੍ਹਾਂ ਦੀ ਪੀਟੀ ਹੁੰਦੀ ਹੈ ਤੁਹਾਡੀ?
ਮੈਡਮ, ਫਿਲਹਾਲ ਤੇ ਅਸੀਂ ਹਾਲੇ ਇਹਨੂੰ ਇੱਥੇ ਰੱਖਿਆ ਹੈ, ਜੇ ਲੋੜ ਪੈਗੀ ਤਾਂ ਚੜਾਂਗੇ, ਚੜਨਾ ਵੀ ਬੜਾ ਆਸਾਨ ਹੈ।
ਚਲਿਏ ਚੜ੍ਹ ਕੇ।
ਹਾਂ ਹਾਂ ਬਿਲਕੁਲ ਜੀ, ਤੁਸੀਂ, ਮੈਂ ਕਹਿੰਦਾ ਮੈਡਮ ਤੁਸੀਂ ਵੀ ਉੱਪਰ ਆ ਜਾਓ।
ਇਹ ਸਾਡੀ ਪੀਟੀ ਤੁਸੀਂ ਕਰਾ ਰਹੇ ਹੋ?
ਤੁਹਾਡੀ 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 ਗਰੰਟੀ ਹੈ ਉੱਤੇ ਆਉਣ ਦਾ, ਤੁਹਾਡਾ ਇੰਸ਼ੋਰੈਂਸ ਪੱਕੀ ਹੈ। ਤੁਸੀਂ ਬੈਠ ਕੇ ਦੇਖੋ, ਕਿਸੇ ਕਿਸਮ ਦਾ ਕੋਈ ਵੀ ਮਤਲਬ ਤੁਹਾਨੂੰ ਫੀਲ ਨਹੀਂ ਹੋਏਗਾ ਕਿ ਤੁਸੀਂ ਫਰਸ਼ ਦੇ ਉੱਤੇ, ਬੈੱਡ ਦੇ ਉੱਤੇ ਬੈਠੇ ਹੋਏ ਹੋ ਜਾਂ ਕਿਤੇ ਹੋਰ ਬੈਠੇ ਹੋਏ।
ਹਾਂ।
ਇੰਨੇ ਸਟਰੋਂਗ ਨੇ ਇਹ ਬੈੱਡ ਜਿਹੜੇ ਆ।
ਹੂੰ ਹੂੰ ਪਰ ਇਹ ਦੱਸੋ ਕਿ ਕਿੰਨੀ ਹਾਲਤ ਖਰਾਬ ਹੈਗੀ ਹੈ?
ਹਾਲਤ ਮੈਡਮ ਬਹੁਤ ਖਰਾਬ ਹੈ, ਕਿਉਂਕਿ Patiala ਨਦੀ 'ਚ ਜਿਹੜਾ ਪਿਛਲੇ ਸਾਲ ਫਲੱਡ ਆਇਆ ਸੀ, ਉੱਥੇ ਜਿਹੜਾ ਗਵਰਨਮੈਂਟ ਨੇ, ਪ੍ਰਸ਼ਾਸਨ ਨੇ ਕਹਿ ਰਹੇ ਨੇ ਕਿ ਅਸੀਂ ਬਹੁਤ ਕੰਮ ਕੀਤਾ। ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਆਏ ਸੀ, ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਅਸੀਂ ਸਾਰੇ ਪ੍ਰਬੰਧ ਕਰ ਲਏ ਹੋਏ ਨੇ, ਪਰ ਮੈਂ ਖੁਦ ਜਾ ਕੇ ਸੱਤ ਕਿਲੋਮੀਟਰ ਦੀ ਸਟ੍ਰੈਚ ਦੇ ਉੱਤੇ ਆਪ ਹੋ ਕੇ ਆਇਆ ਨਦੀ ਵਾਲੇ ਪੁਲ ਦੇ ਉੱਤੇ।
ਔਰ ਤੇ ਤੁਹਾਨੂੰ ਦੱਸ ਦੇ ਕਿ ਇਹ ਆਲ ਇੰਡੀਆ ਰੇਡੀਓ ਸੀਗੇ, ਡਾਇਰੈਕਟਰ ਰਿਟਾਇਰ ਹੋਏ ਨੇ। ਤੇ ਸਰ, ਇੰਨਾ ਪਾਵਰਫੁਲ ਪੋਜੀਸ਼ਨ ਹੋ ਕੇ ਵੀ ਤੁਸੀਂ ਲੱਗਦਾ ਨਹੀਂ ਕਿ ਕੁਝ ਹੋ ਪਾਇਆ ਹੈ ਇੱਥੇ ਏਰੀਆ ਵਾਸਤੇ?
ਦੇਖੋ, ਗੱਲ ਹੈ ਮੈਡਮ, ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਸੁਣਦੀਆਂ ਘੱਟ ਨੇ ਹੈਗੇ। ਉਹ ਵੇਖਦੇ ਆ ਕਿ ਹੁਣ ਫਲੱਡ ਆ ਗਿਆ, ਹੁਣ ਥੋੜਾ ਬਹੁਤਾ ਇਹਨਾਂ ਦਾ ਜਿਹੜਾ ਤਸੱਲੀ ਦੇ ਦਿਓ ਇਹਨਾਂ ਨੂੰ। ਪਾਵਰਫੁਲ ਕੀ ਕਰਾਂਗੇ ਮੈਡਮ ਜੇਕਰ ਉਹਨਾਂ ਨੇ ਕੰਮ ਹੀ ਨਹੀਂ ਕਰਨਾ? ਸਰਕਾਰ ਤਾਂ ਲੱਗੀ ਹੋਈ ਹੈ ਜਲੰਧਰ ਵਿੱਚ ਕਿ ਅਸੀਂ ਬਾਈ ਇਲੈਕਸ਼ਨਾਂ ਕਿਵੇਂ ਜਿੱਤਣੀਆਂ ਨੇ, ਇੱਥੇ ਤਾਂ ਕਿਸੇ ਨੂੰ ਕੀ ਫਿਕਰ ਹੈ ਮੈਡਮ? ਅਸੀਂ ਤੇ ਚਲੋ ਚਾਰ ਪੈਸੇ ਲਾ ਸਕਦੇ ਹਾਂ। ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਗਰੀਬ ਲੋਕਾਂ ਦਾ, ਦਿਹਾੜੀਦਾਰ ਲੋਕਾਂ ਦਾ, ਜਾਂ ਜਿਹੜੇ ਫੜੀ ਲਾਉਂਦੇ ਨੇ, ਰੇਹੜੀਆਂ ਲਾਉਂਦੇ ਨੇ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਪੈਸੇ ਨਹੀਂ। ਪਿਛਲੇ ਸਾਲ ਉਹਨਾਂ ਦਾ ਵਿਚਾਰਿਆਂ ਦਾ ਜਿਹੜਾ ਨੁਕਸਾਨ ਹੋਇਆ, ਹਾਲੇ ਤੱਕ ਭਰਪਾਈ ਨਹੀਂ ਹੋ ਸਕੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੁਗਾੜ ਕੀਤਾ ਜਾ ਰਿਹਾ ਹੈ। ਹੁਣ ਮੁਸ਼ਕਲਾਂ ਵੱਧ ਰਹੀਆਂ ਔਰ ਕੋਸ਼ਿਸ਼ ਚਾਹੇ ਇਨਸਾਨਾਂ ਦੀ ਹੈ, ਲੇਕਿਨ ਮੌਸਮ ਤੇ ਭਰੋਸਾ ਕਿੰਨਾ ਕਰ ਸਕਦੇ ਹੈ? ਇਹ ਕਹਿ ਰਹੇ ਸਰਕਾਰ ਤੇ ਭਰੋਸਾ ਜ਼ਿਆਦਾ ਕਰਦੇ ਨਹੀਂ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, Patiala, Punjab Tak.